ਜਦੋਂ ਵੀ ਤੁਸੀਂ ਇਹ ਬੇਲੀ ਫੇਟ ਦੀਆਂ ਜਾਂ ਪੇਟ ਦੀਆਂ, ਐਪਸ ਦੀਆਂ ਤੁਸੀਂ ਐਕਸਰਸਾਈਜ਼ਾਂ ਲਾਉਣੀਆਂ ਨਾ, ਅੱਡੀਆਂ ਨੀਚੇ ਟੱਚ ਨਹੀਂ ਹੋਣੀ ਚਾਹੀਦੀਆਂ। ਇੱਥੋਂ ਲੈ ਕੇ ਇੱਥੇ ਅੱਡੀਆਂ ਨੇ ਜਿਹੜੀਆਂ ਥੱਲੇ ਟੱਚ ਨਹੀਂ ਹੋਣੀ ਚਾਹੀਦੀਆਂ। ਅੱਡੀਆਂ ਹਵਾ ਦੇ ਅੱਡੀਆਂ ਉੱਪਰ ਹੋਣਗੀਆਂ, ਪੰਜੇ ਇਕੱਠੇ ਹੋਣਗੇ, ਲੱਤਾਂ ਥੋੜ੍ਹੀ ਜਿਹੀਆਂ ਬੈਂਡ ਹੋਣਗੀਆਂ। ਹਨਾ ਸਾਈਡਾਂ ਵਾਲੀ ਫੇਟ ਆ ਜਿਹੜੀ, ਇੱਕ ਸਾਈਡਾਂ ਵਾਲੀ ਫੇਟ ਹੋਲੀ ਜਾਂ ਫਿਰ ਤੁਹਾਡਾ ਜਿਹੜਾ ਢਿੱਡ ਬਾਹਰ ਆ ਹਨਾ, ਆਪਾਂ ਉਹਨੂੰ ਕਿਵੇਂ, ਪੇਟ ਤੇ ਜ਼ੋਰ ਨਹੀਂ ਪੈਂਦਾ, ਆਪਾਂ ਪੇਟ ਤੇ ਜ਼ੋਰ ਪਾਉਣਾ, ਆਪਣੀ ਬੇਲੀ ਫੇਟ ਤੇ ਐਪਸ ਤੇ ਜ਼ੋਰ ਪਾਉਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ 5-6 ਇਹੋ ਜਿਹੀ ਐਕਸਰਸਾਈਜ਼ਾਂ ਦੱਸਾਂਗਾ ਜਿਹਦੇ ਨਾਲ ਤੁਹਾਡੀ ਜਿਹੜੀ ਬੇਲੀ ਫੇਟ ਆ ਨਾ, ਸਾਈਡਾਂ ਵਾਲੀ ਫੇਟ ਆ ਜਿਹੜੀ, ਇੱਕ ਸਾਈਡਾਂ ਵਾਲੀ ਫੇਟ ਹੋਲੀ ਜਾਂ ਫਿਰ ਤੁਹਾਡਾ ਜਿਹੜਾ ਢਿੱਡ ਬਾਹਰ ਆ ਹਨਾ, ਆਪਾਂ ਉਹਨੂੰ ਕਿਵੇਂ ਘਟਾ ਸਕਦੇ ਹਾਂ ਜੀ। ਉਹ 5-6 ਐਕਸਰਸਾਈਜ਼ਾਂ ਨੇ ਜਿਹੜੀਆਂ ਤੁਸੀਂ ਈਜ਼ੀਲੀ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਉਹ ਕਿਹੜੀਆਂ ਐਕਸਰਸਾਈਜ਼ਾਂ ਨੇ, ਕਿਵੇਂ ਤੁਸੀਂ ਕਰਨੀਆਂ ਨੇ, ਕਦੋਂ ਕਰਨੀਆਂ ਨੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਵੀ ਜਦੋਂ ਵੀ ਤੁਸੀਂ ਇਹ ਬੇਲੀ ਫੇਟ ਦੀਆਂ ਜਾਂ ਪੇਟ ਦੀਆਂ, ਐਪਸ ਦੀਆਂ ਤੁਸੀਂ ਐਕਸਰਸਾਈਜ਼ਾਂ ਲਾਉਣੀਆਂ ਨਾ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਵਾਰਮ ਅਪ ਹੋਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਬਿਨਾਂ ਵਾਰਮ ਅਪ ਤੋਂ ਇਹ ਐਕਸਰਸਾਈਜ਼ਾਂ ਲਾਉਂਗੇ, ਉਹਨਾਂ ਦਾ ਕੋਈ ਬੈਨੀਫਿਟ ਵੀ ਨਹੀਂ ਹੋਣਾ ਹੈਗਾ ਤੇ ਤੁਹਾਡਾ ਜਿਹੜਾ ਮਸਲ ਆ ਨਾ, ਮਸਲ ਤੁਹਾਡਾ ਕਰੈਂਪ ਵੀ ਹੋ ਸਕਦਾ, ਤੁਹਾਡਾ ਮਸਲ ਵੀ ਆ ਜਿਹੜਾ ਚੜ੍ਹ ਵੀ ਸਕਦਾ ਵਾ, ਯਾਨੀ ਕਿ ਇਹ ਨਾ ਹੋਵੇ ਤੁਸੀਂ ਫਾਇਦੇ ਦੇ ਚੱਕਰ ਦੇ ਵਿੱਚ ਤੁਸੀਂ ਆਪਣਾ ਨੁਕਸਾਨ ਕਰਾ ਲਓ। ਸੋ ਇਸ ਕਰਕੇ ਤੁਹਾਨੂੰ 10 ਕੁ ਮਿੰਟ ਤੁਹਾਨੂੰ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਹੈ ਜੀ। ਵਾਰਮ ਅਪ ਤੋਂ ਬਾਅਦ ਤੁਸੀਂ ਇਹ ਐਕਸਰਸਾਈਜ਼ਾਂ ਲਾਉਣੀਆਂ ਨੇ। ਕਿਵੇਂ ਲਾਉਣੀਆਂ ਨੇ? ਸਭ ਤੋਂ ਪਹਿਲਾਂ ਤੁਸੀਂ ਨਾ ਕੀ ਕਰਨਾ ਜੀ, ਤੁਸੀਂ ਨਾ ਜੇ ਤੁਹਾਨੂੰ ਇੱਦਾਂ ਕੋਈ ਘਰੇ ਇੱਕ ਡੰਬਲ ਮਿਲ ਜੇ ਜਾਂ ਫਿਰ ਕੋਈ ਬੋਤਲ ਪਾਣੀ ਦੀ ਮਿਲ ਜੇ ਜਾਂ ਫਿਰ ਕੋਈ ਵੀ ਚੀਜ਼ ਮਿਲ ਜੇ, ਤੁਸੀਂ ਉਹਨੂੰ ਲੈ ਕੇ ਨਾ ਤੁਸੀਂ ਇਸ ਤਰ੍ਹਾਂ ਰੱਖ ਲੈਣਾ। ਜੇ ਤੁਹਾਡੇ ਕੋਲ ਕੋਈ ਮੈਟ ਆ ਨਾ, ਮੈਟ ਥੱਲੇ ਵਿਛਾਉਣ ਵਾਲਾ, ਤੁਸੀਂ ਮੈਟ ਵੀ ਵਿਛਾ ਸਕਦੇ ਹੋ। ਤੁਸੀਂ ਕੀ ਕਰਨਾ, ਇਹਨੂੰ ਇੱਦਾਂ ਰੱਖ ਕੇ ਤੁਸੀਂ ਆਪ ਇੱਦਾਂ ਬੈਠ ਜਾਣਾ ਜੀ। ਇੱਦਾਂ ਬੈਠ ਕੇ ਤੁਸੀਂ ਹੱਥ ਜਿਹੜੇ ਹੱਥ ਤੁਸੀਂ ਇੱਥੇ ਰੱਖ ਲੈਣੇ ਆ। ਹੱਥ ਰੱਖਣ ਤੋਂ ਬਾਅਦ ਤੁਸੀਂ ਜਿਹੜੇ ਇਹ ਨੇ, ਇਹ ਪੈਰ ਨੇ ਜਿਹੜੇ ਇਕੱਠੇ ਕਰ ਲੈਣੇ ਆ, ਠੀਕ ਹੈ ਜੀ। ਤੇ ਆਹ ਡੰਬਲ ਦੇ ਉੱਪਰ ਤੁਸੀਂ ਰੱਖ ਲੈਣੇ ਜਾਂ ਬੋਤਲ ਦੀ ਸੀਧ ਦੇ ਵਿੱਚ ਰੱਖ ਲੈਣੇ। ਹੁਣ ਲਾਉਣੀ ਕਿਵੇਂ ਦੇਖੋ, 1 2 3 4 5 6 7 8 9 10 11 12 13 14 15 16 17 18 20 20, ਠੀਕ ਆ। ਆਹ ਮਤਲਬ ਕਰਨਾ ਕਿਵੇਂ ਆ, ਤੁਸੀਂ ਇਹ ਪੈਰ ਚੱਕ ਕੇ ਨਾ ਇਹਦੇ ਉੱਪਰ ਦੀ ਲਿਆ ਕੇ ਇੱਥੇ ਰੱਖਣਾ। ਇਹ ਅੱਡੀਆਂ ਨੀਚੇ ਟੱਚ ਨਹੀਂ ਹੋਣੀ ਚਾਹੀਦੀਆਂ। ਇੱਥੋਂ ਲਿਆ ਕੇ ਇੱਥੇ ਅੱਡੀਆਂ ਨੇ ਜਿਹੜੀਆਂ ਥੱਲੇ ਟੱਚ ਨਹੀਂ ਹੋਣੀ ਚਾਹੀਦੀਆਂ, ਅੱਡੀਆਂ ਹਵਾ ਦੇ ਵਿੱਚ ਹੀ ਰਹਿਣੀਆਂ ਚਾਹੀਦੀਆਂ। ਇੱਥੋਂ ਆਹ ਥਾਂ ਤੋਂ ਇੱਥੋਂ ਫਿਰ ਉੱਪਰ ਲੈ ਕੇ ਜਾਣੀਆਂ ਨੇ, ਠੀਕ ਹੈ ਜੀ, ਇੱਦਾਂ। ਤੇ ਜਿਹੜਾ ਤੁਹਾਡੇ ਜ਼ੋਰ ਲੱਗੇਗਾ ਉਹ ਤੁਹਾਡੇ ਜਿਹੜੇ ਬੇਲੀ ਫੈਟ ਅਤੇ ਐਪਸ ਨੇ ਜਿਹੜੇ ਲੋਅਰ ਦੇ ਐਪਸ ਤੇ ਜ਼ੋਰ ਲੱਗੇਗਾ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਤੁਸੀਂ ਨਾਲ ਹੀ ਇਹ ਐਕਸਰਸਾਈਜ਼ ਕਰ ਦੇਣੀ। ਦੇਖੋ, ਆਹ ਪਹਿਲਾਂ ਆਪਾਂ ਕੀਤੀ ਸੀ ਆਹ ਵਾਲੀ, ਹੁਣ ਚੇਂਜ ਕੀ ਕਰਨੀ ਆ, ਇੱਕ ਵਾਰ ਇੱਥੇ ਲਿਆ ਕੇ ਆਹ 2 1 2 3 4 5 6 7 8 9 10 11, 12, 13, 14, 15, 16, 17, 18, 19, 20। ਇਹਦੇ ਵਿੱਚ ਕੀ ਆ, ਮਤਲਬ ਵੀ ਦੇਖੋ, ਪਹਿਲਾਂ ਆਪਣੀ ਜਿਹੜੀ ਐਕਸਰਸਾਈਜ਼ ਆਪਾਂ ਉੱਪਰ ਦੀ ਘੁਮਾਉਂਦੇ ਸੀ, ਹੁਣ ਜਿਹੜੀ ਐਕਸਰਸਾਈਜ਼ ਆਪਾਂ ਇੱਥੋਂ ਲਿਆ ਕੇ ਡੰਬਲ ਦੇ ਅੱਗੇ ਦੀ ਕਰਕੇ ਪਿੱਛੇ ਲਿਆ ਕੇ, ਇੱਥੋਂ ਲਿਆ ਕੇ ਫਿਰ ਇਹਨੂੰ ਆਪਾਂ ਇੱਧਰ, ਠੀਕ ਹੈ ਜੀ। ਫਿਰ ਇੱਥੋਂ ਲਿਆ ਕੇ ਆਪਾਂ ਇੱਥੋਂ ਐਂ ਕੀਤਾ ਵਾ, ਕਿਉਂਕਿ ਜਿਹੜਾ ਤੁਹਾਡਾ ਇਹ ਪੇਟ ਆ, ਪੇਟ ਦਾ ਜ਼ੋਰ ਲੱਗੇਗਾ ਤੁਹਾਡਾ ਤੇ ਤੁਸੀਂ ਲੱਤਾਂ ਨੇ ਜਿਹੜੀਆਂ ਉਹ ਥੱਲੇ ਤੁਸੀਂ ਟੱਚ ਨਹੀਂ ਕਰਨੀਆਂ ਹੈਗੀਆਂ। ਹੁਣ ਦੇਖੋ ਤੁਸੀਂ ਕਿਵੇਂ ਕਰਨੀ ਆ। ਸੇਮ ਐਕਸਰਸਾਈਜ਼ ਆ, ਥੋੜ੍ਹਾ ਜਿਹਾ ਇਹਦੇ ਵਿੱਚ ਚੇਂਜ ਆ ਰੱਖ ਕੇ ਦਾ 1 single single leg, 2 1 2 1 2, single single leg ਲੈ ਕੇ ਜਾਣੀ ਹੈ ਨਾ ਜਿਵੇਂ 1 2, ਫਿਰ ਆਹ 1 2 1 2 1 2 1 2। ਇੱਕ ਚੀਜ਼ ਦੀ ਤੁਸੀਂ ਕੋਸ਼ਿਸ਼ ਕਰਨੀ ਆ, ਜਦੋਂ ਤੁਸੀਂ ਕਰੋਗੇ ਨਾ, ਇਹ ਪੂਰਾ ਅੱਗੇ ਨਹੀਂ ਰਹਿਣਾ ਹੈਗਾ। ਕਈ ਲੋਕ ਕੀ ਕਰਦੇ ਨੇ, ਇਹ ਗਲਤੀ ਕਰਦੇ ਨੇ, ਉਹ ਇਹ ਨਾ ਅੱਗੇ ਰਹਿ ਕੇ ਫਿਰ ਆਹ ਕਰਦੇ ਨੇ। ਉਹਦੇ ਨਾਲ ਕੀ ਹੈ ਕਿ ਤੁਹਾਡੇ ਨਾ ਪੇਟ 'ਤੇ ਜ਼ੋਰ ਨਹੀਂ ਪੈਂਦਾ। ਆਪਾਂ ਪੇਟ 'ਤੇ ਜ਼ੋਰ ਪਾਉਣਾ, ਆਪਣੀ ਬੇਲੀ ਫੇਟ 'ਤੇ, ਐਪਸ 'ਤੇ ਜ਼ੋਰ ਪਾਉਣਾ। ਉਹਦੇ ਤੁਹਾਡੇ ਐਪਸ 'ਤੇ ਤਾਂ ਹੀ ਜ਼ੋਰ ਪਏਗਾ ਜੇ ਤੁਸੀਂ ਥੋੜ੍ਹੇ ਜਿਹੇ ਪਿੱਛੇ ਰਹੋਗੇ। ਇੱਦਾਂ ਇੱਦਾਂ ਰਹਿ ਕੇ 1 2 1 2 1 2 1 2 1 2 1 2, ਇਹ ਚੀਜ਼ ਤੁਸੀਂ ਲਾਓਗੇ ਤਾਂ ਤੁਹਾਡੇ ਪੇਟ 'ਤੇ ਜ਼ੋਰ ਪਏਗਾ ਜੀ। ਤੁਸੀਂ ਇਸ ਤਰ੍ਹਾਂ ਕਰਨੀ ਹੈ ਜੀ। ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਹੈ ਜੀ, ਆਪਣੀ ਅਗਲੀ ਐਕਸਰਸਾਈਜ਼ ਹੈਗੀ ਆ, ਤੁਸੀਂ ਇੱਦਾਂ ਜਿੱਦਾਂ ਤੁਹਾਡੇ ਕੋਲ ਡੰਬਲ ਆ, ਤੁਸੀਂ ਡੰਬਲ ਹੱਥ ਦੇ ਵਿੱਚ ਫੜ ਲੈਣਾ, ਜਾਂ ਫਿਰ ਕੋਈ ਵੀ ਪਾਣੀ ਦੀ ਬੋਤਲ ਆ ਜਾਂ ਕੁਛ ਵੀ ਹੈ ਨਾ, ਜਿਹੜੀ ਚੀਜ਼ ਆ ਤੁਸੀਂ ਇੱਟ ਰੱਖੀ ਆ, ਤੁਸੀਂ ਇਹਨੂੰ ਇੱਦਾਂ ਫੜ ਕੇ ਨਾ, ਇੱਕ ਤਾਂ ਤੁਸੀਂ ਇਹ 'ਤੇ ਜ਼ਿਆਦਾ ਕਲੋਜ਼ ਨਹੀਂ ਜਾਣਾ ਹੈਗਾ, ਇੱਕ ਜ਼ਿਆਦਾ ਦੂਰ ਨਹੀਂ, ਲੱਤ ਥੋੜ੍ਹੀ ਜਿਹੀ ਹਲਕੀ ਜਿਹੀ ਚੱਕ ਲੈਣੀ ਆ, ਆਹ ਹੋਵੇ ਤੁਹਾਡੀ ਪੋਜੀਸ਼ਨ, ਠੀਕ ਹੈ ਜੀ। ਆਹ ਪੋਜੀਸ਼ਨ ਤੁਹਾਡੀ ਚਾਹੀਦੀ ਆ। ਇਹ ਤੋਂ ਬਾਅਦ ਦੇਖੋ 1 2 3 4 5 6 7 8 9 10 11 12 13 14 15 16 17 18 19 20। ਇਹਦੇ ਨਾਲ ਕੀ ਦੇਖੋ, ਜਦੋਂ ਤੁਸੀਂ ਐਕਸਰਸਾਈਜ਼ ਲਾਉਣੀ ਹੈ ਨਾ ਜੀ, ਇਹ ਤੁਹਾਡੇ ਅੱਡੀਆਂ ਉੱਪਰ ਹੋਣਗੀਆਂ, ਪੰਜੇ ਇਕੱਠੇ ਹੋਣਗੇ, ਲੱਤਾਂ ਥੋੜ੍ਹੀ ਜਿਹੀਆਂ ਬੈਂਡ ਹੋਣਗੀਆਂ। ਇਹ ਚੀਜ਼ ਆ ਜਿਹੜੀ ਤੁਹਾਡੀ ਇੱਥੋਂ ਇੱਦਾਂ ਹੋਵੇ ਬਸ, ਜ਼ਿਆਦਾ ਜਾਣ ਦੀ ਲੋੜ ਨਹੀਂ। ਜਿੱਥੋਂ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ ਨਾ, ਉੱਥੋਂ ਤੱਕ ਲੈ ਜਾਓ। ਕਈ ਕੀ ਕਰਦੇ ਨੇ, ਉਹ ਜ਼ਿਆਦਾ ਮੂਵਮੈਂਟ ਕਰਦੇ ਨੇ। ਤੁਹਾਡੇ ਕੋਲ ਸਟਾਰਟਿੰਗ ਦੇ ਵਿੱਚ ਮੂਵਮੈਂਟ ਨਹੀਂ ਹੋਣੀ ਹੈਗੀ, ਤਾਂ ਹੀ ਤੁਹਾਨੂੰ ਈਜ਼ੀ ਕਰਕੇ ਦੱਸੀ। ਬਸ ਤੁਸੀਂ ਇਹ ਕਰਨੀ ਆ। ਜਦੋਂ ਤੁਸੀਂ ਇਹ ਚੀਜ਼ ਕਰੋਗੇ ਨਾ, ਤੁਹਾਡੇ ਜਿਹੜੀ ਸਾਈਡ ਵਾਲੀ ਚੀਜ਼ ਆ, ਇਹਦੇ 'ਤੇ ਜ਼ੋਰ ਪੈਣਾ ਵਾ ਅਤੇ ਤੁਹਾਡੀ ਇੱਥੋਂ ਖਿੱਚ ਪਏਗੀ, ਤੁਹਾਡੀ ਜਿਹੜੀ ਫੇਟ ਆ ਇੱਥੋਂ ਆਟੋਮੈਟਿਕਲੀ ਆ ਜਿਹੜੀ ਉਹ ਪਿੰਗਲਣੀ ਸ਼ੁਰੂ ਹੋ ਜੂਗੀ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਹੈ ਜੀ, ਆਪਾਂ ਅਗਲੀ ਐਕਸਰਸਾਈਜ਼ ਲਾਵਾਂਗੇ। ਤੁਸੀਂ ਲੇਟ ਜਾਣਾ, ਸਿੰਪਲ ਸਿੰਪਲ ਲੇਟ ਕੇ ਤੁਸੀਂ ਆਪਣੇ ਹੱਥ ਨੇ ਜਿਹੜੇ ਤੁਸੀਂ ਟੱਚ ਕਰਨੇ ਇੱਥੇ, ਠੀਕ ਹੈ ਜੀ। ਇੱਥੋਂ ਟੱਚ ਕਰਨੇ, ਇੱਥੋਂ ਤੁਸੀਂ ਮੂਵਮੈਂਟ ਕਰਨੀ 1 2 3 4 5 6 7 8 9 10 11 12 40 50 60 70 80।
ਆਹ ਇੱਦਾਂ ਤੁਸੀਂ ਲਾਉਣੀ ਐਕਸਰਸਾਈਜ਼, ਇਹਦੇ ਨਾਲ ਵੀ ਤੁਹਾਡੀ ਜਿਹੜੀ ਬੇਲੀ ਫੇਟ ਆ ਇਹ ਘੱਟ ਜਾਏਗੀ ਜੀ। ਇਹ ਜਿਹੜੀ ਐਕਸਰਸਾਈਜ਼ਾਂ ਨੇ ਤੁਸੀਂ ਆਪਣੇ ਘਰ ਦੇ ਵਿੱਚ ਸਵੇਰੇ ਤੁਸੀਂ ਖਾਲੀ ਪੇਟ ਲਾਉਣੀਆਂ ਨੇ। ਜਦੋਂ ਤੁਸੀਂ ਇਹ ਵਰਕਆਊਟ ਕਰਨਾ ਨਾ, ਸਵੇਰੇ ਉੱਠਣ ਸਾਰ ਤੁਸੀਂ ਜਾਂ ਤਾਂ ਤੁਸੀਂ ਬਨਾਨਾ ਲੈ ਸਕਦੇ ਹੋ। ਬਨਾਨਾ ਖਾਣ ਤੋਂ ਬਾਅਦ ਫਿਰ ਤੁਸੀਂ ਮਤਲਬ ਬਲੈਕ ਕੌਫੀ ਪੀ ਲਓ। ਬਲੈਕ ਕੌਫੀ ਪੀ ਕੇ ਫਿਰ ਤੁਸੀਂ ਵਾਰਮ ਅਪ ਕਰਨਾ। ਵਾਰਮ ਅਪ ਤੋਂ ਬਾਅਦ ਤੁਸੀਂ ਨਾ ਇਹ ਐਕਸਰਸਾਈਜ਼ ਕਰਨੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਤੁਸੀਂ ਜਿਹੜੇ ਸੈੱਟ ਨੇ, ਇਹਦੇ ਸੈੱਟ ਕਿੰਨੇ ਲਾਉਣੇ ਨੇ। ਇਹਦੇ ਟੋਟਲ ਸੈੱਟ ਤੁਸੀਂ 3 ਤੋਂ 5 ਸੈੱਟ ਲਾਣੇ, ਯਾਨੀ ਕਿ 3 ਤੋਂ ਘੱਟ ਨਹੀਂ ਲਾਣੇ, 5 ਤੋਂ ਵੱਧ ਨਹੀਂ ਲਾਣੇ। ਇਹ ਮੈਂ 5-6 ਐਕਸਰਸਾਈਜ਼ ਤੁਹਾਨੂੰ ਦੱਸੀਆਂ ਨੇ। ਹਰ ਇੱਕ ਐਕਸਰਸਾਈਜ਼ ਤੁਸੀਂ ਜੇ ਤਾਂ ਤੁਸੀਂ ਰੈਪੂਟੇਸ਼ਨ ਲਗਾਉਂਗੇ, ਰੈਪੂਟੇਸ਼ਨ ਤੁਹਾਡੇ 30 ਤੋਂ ਲੈ ਕੇ 40 ਰੈਪੂਟੇਸ਼ਨ ਹੋਣੇ ਚਾਹੀਦੇ ਆ। ਜੇ ਤੁਸੀਂ ਰੈਪੂਟੇਸ਼ਨ ਦੇ ਹਿਸਾਬ ਨਾਲ ਨਹੀਂ ਚੱਲਣਾ ਤਾਂ ਘੱਟੋ ਘੱਟ 30 ਸੈਕਿੰਡ, 30 ਸੈਕਿੰਡ ਤੁਸੀਂ ਇਹ ਵਰਕਆਊਟ ਕਰਨਾ ਹੀ ਕਰਨਾ। 30 ਸੈਕਿੰਡ ਜਦੋਂ ਹੋ ਗਿਆ, ਨਾਲ ਦੀ ਨਾਲ ਤੁਸੀਂ ਐਕਸਰਸਾਈਜ਼ ਚੇਂਜ ਕਰ ਦੇਣੀ। ਜਿਵੇਂ ਦੇਖੋ ਆਹ ਕੀਤਾ ਸੀ ਨਾ ਮੈਂ 30 ਸੈਕਿੰਡ ਆਹ ਕੀਤਾ ਸੀ, 1 2 3 4 5 6 7 8 9 10, ਹਨਾ। ਇਹ ਮੇਰੇ 30 ਸੈਕਿੰਡ ਹੋ ਗਏ, ਨਾਲ ਹੀ ਇਹਦੇ ਆਹ ਸ਼ੁਰੂ ਕਰ ਦਿਓ, ਠੀਕ ਹੈ ਜੀ। ਨਾਲ ਹੀ ਇਹਦੇ ਆਹ, ਨਾਲ ਹੀ ਅਗਲੀ ਐਕਸਰਸਾਈਜ਼ ਸ਼ੁਰੂ ਕਰ ਦਿਓ, 1 2 3 4। ਇਹ ਨਾਲ ਦੀ ਨਾਲ ਤੁਸੀਂ ਐਕਸਰਸਾਈਜ਼ ਇਹ ਕਰ ਲਈ ਜਾਣੀਆਂ ਨੇ 30-30 ਸੈਕਿੰਡ ਦੇ। ਜਿਹੜਾ 4-5 ਮਿੰਟ ਦਾ ਵਰਕਆਊਟ ਹੋਏਗਾ। 4-5 ਮਿੰਟ ਦਾ ਵਰਕਆਊਟ ਕਰਕੇ ਤੁਸੀਂ 1.5 ਤੋਂ ਲੈ ਕੇ 2 ਮਿੰਟ ਦੀ ਰੈਸਟ ਕਰਨੀ ਆ, ਫਿਰ ਅਗਲਾ ਸੈੱਟ ਲੈਣਾ, ਫਿਰ 1.5 ਤੋਂ 2 ਮਿੰਟ ਦੀ ਤੁਸੀਂ ਰੈਸਟ ਕਰਨੀ, ਫਿਰ ਅਗਲਾ ਸੈੱਟ ਲੈਣਾ ਜੀ। ਇਹ ਤਾਂ ਹੋ ਗਈ ਐਕਸਰਸਾਈਜ਼ਾਂ ਦੀ। ਹੁਣ ਕਈ ਮੇਰੇ ਭੈਣ ਭਰਾ ਜਿਹੜੀ ਮੇਰੀ ਵੀਡੀਓ ਦੇਖਦੇ ਆ, ਉਹ ਕਹਿੰਦੇ ਕਿ ਵੀਰ ਜੀ ਐਕਸਰਸਾਈਜ਼ ਕਰਦੇ ਪਏ ਆ ਪਰ ਸਾਡੇ ਫਰਕ ਨਹੀਂ ਪੈ ਰਿਹਾ। ਦੇਖੋ, ਐਕਸਰਸਾਈਜ਼ ਆ ਜਿਹੜੀ ਉਹ ਦੂਜੇ ਨੰਬਰ ਤੇ ਆ, ਸਭ ਤੋਂ ਪਹਿਲਾਂ ਹੈਗੀ diet ਤੁਹਾਡੀ। ਜਦੋਂ ਤੱਕ ਤੁਹਾਡੀ diet ਆ ਜਿਹੜੀ ਉਹ ਵਧੀਆ ਨਹੀਂ ਹੋਊਗੀ, ਉਦੋਂ ਤੱਕ ਤੁਹਾਨੂੰ ਫਰਕ ਪੈਣਾ ਹੀ ਨਹੀਂ ਹੈਗਾ, ਠੀਕ ਹੈ ਜੀ। ਸੋ ਇਸ ਕਰਕੇ ਅਗਰ ਤੁਸੀਂ ਆਪਣੀ ਬੋਡੀ ਦੇ ਵਿੱਚ ਫਰਕ ਪਾਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤੁਸੀਂ diet ਫੋਲੋ ਕਰੋ, diet ਫੋਲੋ ਕਰੋ ਤੇ ਵਰਕਆਊਟ ਕਰੋ, ਫਿਰ ਦੇਖੋ ਤੁਹਾਡਾ 15-20 ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।